ਵੇ ਤੂੰ ਤਾਂ ਚੁੱਪ ਹੀ ਕੀਤਾ ਰਹਿ ਹਾਂ। ਆ ਚੰਗੀ ਕੀਤੀ ਤੂੰ ਸਾਡੇ ਨਾਲ? ਤੈਨੂੰ ਸ਼ਰਮ ਆਉਣੀ ਚਾਹੀਦੀ ਸੀ, ਜਵਾਈ ਭਾਈ ਹਾਂ, ਆਹ ਕੰਮ ਤੇਰੇ ਵਾਸਤੇ ਚੰਗੇ ਨਹੀਂਗੇ।
ਆ ਵੇਖਿਆ, ਮੰਨਦੇ ਤਾਂ ਅਜੇ ਵੀ ਨਹੀਂਗੇ।
ਉਹ ਮੰਨ ਜਾਣਾ ਵਾ, ਕੋਈ ਗੱਲ ਨਹੀਂ, ਹੁਣ ਪੁਲਿਸ ਨੇ ਮਨਾ ਲੈਣਾ ਵਾ।
ਵੇ ਪੁੱਤ, ਸਾਡਾ ਤਾਂ ਕੋਈ ਕਸੂਰ ਹੀ ਨਹੀਂਗਾ ਹੈਗਾ।
ਆਹੋ, ਬਸ ਤੁਸੀਂ ਰਹਿ ਗਏ ਚੰਗੇ ਤੇ ਬਾਕੀ ਸਾਰੇ ਹੋ ਗਏ ਮਾੜੇ ਕਾ।
ਵੇਖ ਲਿਆ ਈ, ਜਿਹੜਾ ਤੈਨੂੰ ਕਹਿੰਦਾ ਸੀ ਤੇਰਾ ਨਾਂ ਕਢਾ ਦੂੰਗਾ। ਸੁਣ ਲਾ ਹੁਣ ਉਹਦੀਆਂ ਗੱਲਾਂ, ਤੂੰ ਤਾਂ ਸ਼ਦੈਨ ਨਿਕਲੀ, ਇਹਦੀਆਂ ਗੱਲਾਂ ਵਿੱਚ ਆ ਗਈ। ਸੰਦੀਪ, ਮੈਨੂੰ ਤਾਂ ਡਰ ਲੱਗਣ ਡਿਆ ਵਾ, ਕਿੱਦਾਂ ਇੱਥੇ ਟਾਈਮ ਆਪਾਂ ਕੱਢਾਂਗੇ? ਇੱਥੇ ਤਾਂ ਨਾ ਦਿਨ ਚੜ੍ਹੇ ਦਾ ਪਤਾ ਲੱਗਦਾ ਤੇ ਨਾ ਰਾਤ ਪਈ ਦਾ ਲੱਗਦਾ ਵਾ। ਪਤਾ ਨਹੀਂ ਕਿੰਨਾ ਚਿਰ ਇਹ ਸਿਆਪਾ ਸਾਡੇ ਗਲ ਪੈਣਾ ਵਾ। ਮੈਨੂੰ ਤੇ ਰੋਣ ਆਉਣ ਡਿਆ ਵਾ, ਨਾ ਕੁਛ ਪੱਲੇ ਪਿਆ, ਆ ਬਦਨਾਮੀ ਵੀ ਕਰਵਾਈ, ਆ ਕਿਹੜੇ ਦਿਨ ਵੇਖਣੇ ਪੈਣ ਡਏ ਆ।
ਮੰਮੀ, ਹਜੇ ਤੇ ਤੁਹਾਨੂੰ 2 ਦਿਨ ਹੀ ਹੋਏ ਆ। ਮੈਨੂੰ ਪੁੱਛ ਕੇ ਵੇਖੋ ਹਾਂ, ਕਿੰਨੇ ਦਿਨ ਹੋ ਗਏ ਇੱਥੇ ਬੈਠੀ ਨੂੰ, ਨਾ ਕਿਤੇ ਤੇ ਚੱਜ ਦੀ ਰੋਟੀ ਮਿਲਦੀ ਆ।
ਹਾਏ, ਰੋਟੀ ਕਾਹਦੀ ਆ, ਕਾਵਾਂ ਦੇ ਅੱਥਰੂ ਦਾਲ ਵਾ, ਰੋਟੀ ਲੰਘਦੀ ਆ। ਸੰਦੀਪ, ਘਰ ਵੰਨ ਸੋਨੇ ਤੜਕੇ ਲਾਉਣੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਆ ਕੀ ਬਣਿਆ ਸਾਡੇ ਨਾਲ। ਪਰ ਨਾ ਆਪਣੀ ਮਾਸੀ ਦੀ ਕਰਤੂਤ ਵੇਖ ਲਾ, ਅਵਲ ਤੇ ਮੈਂ ਮੂੰਹ ਖੋਲਦੀ ਨੀ ਗੀ, ਜੇ ਕਿਤੇ ਮੈਨੂੰ ਖੋਲਣਾ ਪਿਆ ਨਾ, ਜਿਹੜੇ ਇਹ ਲੁਕਦੇ ਫਿਰਨ ਡਏ ਆ ਨਾ, ਇਹਨਾਂ ਨੂੰ ਤਾਂ ਮੈਂ ਫੜਾਉਂਗੀ। ਮੈਨੂੰ ਨਹੀਂ ਪਤਾ ਵੀ ਕੀ ਕਰਤੂਤਾਂ ਦੋਵਾਂ ਨੇ ਕਰਨੀਆਂ ਵਾ। ਕਦੀ ਕਿਤੇ ਲਾ ਕੇ ਗੱਲਾਂ ਕਰਦੇ ਸੀ, ਕਦੀ ਕਿਤੇ ਲਾ ਕੇ। ਇਹੋ ਜਿਹੀ ਅਸੀਂ ਤਾਂ ਵਕੀਲ ਕਰਨ ਗਏ ਆ, ਵਕੀਲ ਕਰਨ ਹੀ ਗਏ ਆ, ਸਾਨੂੰ ਫਸਾਉਣਾ ਮਰਾਉਣਾ ਸੀ ਤੇ ਆਪ ਬਚ ਗਏ ਕਿ ਨਹੀਂ ਦੋਵੇਂ ਜਾਣੇ?
ਤੇ ਮੰਮੀ, ਗਲਤੀ ਵੀ ਤੇ ਤੁਹਾਡੀ ਆ ਨਾ, ਤੁਸੀਂ ਕਿਉਂ ਰੱਖਿਆ ਆਪਣੇ ਕੋਲ ਉਹਨਾਂ ਨੂੰ? ਉਹਨਾਂ ਨੇ ਸਾਡਾ ਸਾਥ ਦਿੱਤਾ ਸੀ ਜਿੱਦਣ ਅਸੀਂ ਲੁਕਦੇ ਫਿਰਦੇ ਸੀ।
ਮੈਂ ਤਾਂ ਸੋਚਿਆ ਚੱਲ ਕੋਈ ਗੱਲ ਨਹੀਂ, ਦੋਵੇਂ ਜਾਣੇ ਉਹ ਵਾ ਤੇ ਦੋਵੇਂ ਅਸੀਂ ਆ, ਇਕੱਠੇ ਰਹੀ ਜਾਵਾਂਗੇ। ਇੱਕ ਸਿਆਪਾ ਤੇ ਉਹ ਪਾਇਆ ਜਿਹੜਾ ਉਹਦੇ ਭਰਾ ਦੇ ਸਿਰ 'ਚ ਕੁਛ ਮਾਰਤਾ, ਉਦੋਂ ਫਿਰ ਘਰੋਂ ਭੱਜਣਾ ਹੀ ਪੈਣਾ ਸੀ। ਸਗੋਂ ਇਹਨਾਂ ਨੂੰ ਨਾ ਨਾ ਦੱਸਦੇ, ਅਸੀਂ ਦੋਵਾਂ ਜਾਣਿਆਂ ਨੇ ਘਰ ਲੁੱਕ ਕੇ ਰਹੀ ਜਾਣਾ ਸੀ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ।
ਮੰਮੀ, ਸ਼ਦਾਈ ਤੇ ਤੁਸੀਂ ਹੀ, ਤੁਹਾਨੂੰ ਨਹੀਂ ਪਤਾ। ਉਹਨੇ ਹੋਸ਼ ਤੇ ਕਰਨੀ ਸੀ ਨਾ, ਦੱਸਣਾ ਤੇ ਉਹਨੇ ਹੈਗਾ ਸੀ, ਉਦਾਂ ਤੁਸੀਂ ਫਸਣਾ ਨਹੀਂ ਸੀ। ਚੱਲ ਆ ਵੀ ਚੰਗਾ ਹੋ ਗਿਆ, ਤੁਸੀਂ ਕਿਹੜਾ ਉਦਾਂ ਮੈਨੂੰ ਪੁੱਛਣਾ ਸੀ, ਹੁਣ ਪਤਾ ਲੱਗਾ ਨਾ।
ਆਹੋ, ਹੁਣ ਇਹੋ ਗੱਲਾਂ ਕਰੀ ਜਾਵੀਂ। ਹੁਣ ਤੈਨੂੰ ਠੰਡ ਪੈ ਗਈ ਆ, ਅਸੀਂ ਵੀ ਤੇਰੇ ਲਾਗੇ ਆ ਗਏ ਆ। ਸਬਰ ਕਰ ਲੈਂਦੀ, ਜੇ ਬਾਹਰ ਹੁੰਦੇ ਤਾਂ ਕੀ ਪਤਾ ਤੈਨੂੰ ਬਚਾ ਹੀ ਲੈਂਦੇ।
ਮਾਵਾਂ ਧੀਆਂ ਨੇ ਬੜੇ ਮੂੰਹ ਜੋੜੇ ਆ, ਕੋਈ ਇਰਾਦਾ ਬਣਾਇਆ ਦੱਸਣ ਦਾ ਕਿ ਨਹੀਂ?
ਨਹੀਂ ਨਹੀਂ ਮੈਡਮ ਜੀ, ਜੋ ਕੁਝ ਹੈਗਾ ਤੁਹਾਨੂੰ ਦੱਸਤਾ ਹੀ ਸੱਚ ਹੀ, ਇਦਾਂ ਦੀ ਕੋਈ ਗੱਲ ਨਹੀਂ ਗੀ।
ਇਹ ਗੱਲ ਤੇ ਇਹ ਵੀ ਕਹਿੰਦੀ ਸੀ ਵੀ ਮੈਂ ਸਾਰਾ ਕੁਝ ਹੀ ਦੱਸਤਾ।
ਨਹੀਂ ਮੈਡਮ ਜੀ, ਕੋਈ ਗੱਲ ਨਹੀਂ ਗੀ ਇਦਾਂ ਦੀ ਹੈਗੀ।
ਤੁਸੀਂ ਤਾਂ ਜਾਣ ਕੇ ਨਜਾਇਜ਼ ਹੀ ਸਾਨੂੰ ਫੜ ਲਿਆ ਜੇ, ਕੋਈ ਗਲਤੀ ਨਹੀਂ ਕੀਤੀ।
ਮੇਰੀ ਸੁਣੋ ਗੱਲ, ਕੱਲ ਤੁਹਾਡੀ ਤਿੰਨਾਂ ਜਣਿਆਂ ਦੀ ਨਾ ਪੇਸ਼ੀ ਆ ਤੇ ਉੱਥੇ ਜਾ ਕੇ ਨਾ ਤੋਤੇ ਵਾਂਗੂ ਸਭ ਕੁਝ ਬੋਲ ਦਿਓ। ਜੇ ਨਾ ਨਾ ਬੋਲੇ ਤੇ ਫੇਰ ਸਾਨੂੰ ਬੁਲਾਉਣਾ ਆਉਂਦਾ ਵਾ।
ਮੈਡਮ ਜੀ, ਕਸੂਰ ਤੇ ਸਾਡਾ ਕੋਈ ਨਹੀਂਗਾ, ਜੋ ਕੁਝ ਵੀ ਕੀਤਾ ਨਾ ਮੇਰੀ ਭੈਣ ਨੇ ਹੀ ਕੀਤਾ ਵਾ। ਜੇ ਨਾ ਜੋ ਬੰਦੇ ਸਿਰ 'ਚ ਕੁਛ ਮਾਰਿਆ ਸੀ ਨਾ, ਉਹ ਮੇਰੇ ਭਣਵਈਏ ਨੇ ਮਾਰਿਆ ਸੀ। ਤੁਸੀਂ ਇਦਾਂ ਕਰੋ, ਤੁਹਾਡਾ ਸੇਵਾ ਪਾਣੀ ਕਰ ਦਿੰਦੇ ਆ, ਤੁਸੀਂ ਸਾਡਾ ਨਾ ਤਿੰਨਾਂ ਜਾਣਿਆਂ ਦਾ ਨਾਂ ਕਢਾ ਦਿਓ, ਮੈਂ ਉਹਨਾਂ ਨੂੰ ਫੜਾ ਦੂੰਗੀ, ਦੱਸ ਦੂੰਗੀ, ਮੈਨੂੰ ਬਾਹਰ ਨਿਕਲ ਲੈਣ ਦਿਓ ਵੀ ਕਿੱਥੇ ਲੁਕੇ ਆ, ਤੇ ਫੇਰ ਨਾ ਜੋ ਸਜ਼ਾ ਹੋਊਗੀ ਨਾ ਤੁਸੀਂ ਉਹਨਾਂ ਨੂੰ ਦੇ ਦਿਓ। ਭਾਵੇਂ ਲਾਗੇ ਛਾਗੇ ਦੇ ਕੈਮਰੇ ਕਢਾ ਲਓ, ਉਹਨੇ ਹੀ ਸਾਰਾ ਕੰਮ ਕੀਤਾ ਵਾ। ਸਾਨੂੰ ਤੇ ਮੈਡਮ ਜੀ ਐਵੇਂ ਫਸਾਤਾ ਨਜਾਇਜ਼ ਹੀ ਉਹਨੇ।
ਚੱਲ ਚੱਲ ਬੈਠੀ ਰਹਿ, ਇਹੋ ਜਿਹੇ ਲਾਲਚ ਨਾ ਮੈਨੂੰ ਨਾ ਦੇ, ਮੈਂ ਨੌਕਰੀ ਕਰਨ ਡਈ ਆ। ਤੁਹਾਡੇ ਵਾਂਗੂ ਨਾ ਮੇਰੇ ਮਨ ਦੇ ਵਿੱਚ ਲਾਲਚ ਹੈ ਨਹੀਂ ਆ। ਕੱਲ ਜਾਣਾ ਵਾ ਤੇ ਤਿਆਰ ਰਿਓ।
ਹਾਏ ਹਾਏ ਸੰਦੀਪ, ਆਹ ਤੇ ਦਬਕੇ ਹੀ ਬੜੇ ਮਾਰਨ ਡਈ ਆ। ਜੇ ਕੱਲ ਨੂੰ ਗਏ ਤਾਂ ਉੱਥੇ ਕੀ ਦੱਸਾਂਗੇ? ਮੈਨੂੰ ਤਾਂ ਸ਼ਰਮ ਆਉਣ ਡਈ ਆ।
ਮੰਮੀ, ਤੁਸੀਂ ਕਿਉਂ ਕਿਹਾ ਸੀ ਕਿ ਸੇਵਾ ਦੇ ਦਾਂਗੇ? ਹੁਣੇ ਉਹ ਜਾ ਕੇ ਦੱਸ ਦੇਣਗੇ ਤੇ ਕੀ ਕਰਾਂਗੇ ਫਿਰ?
ਨਹੀਂ, ਮੈਨੂੰ ਤੇ ਇਹ ਸੀਗਾ ਮਾੜਾ ਮੋਟਾ ਸਾਨੂੰ ਬਾਹਰ ਕੱਢ ਦਿੰਦੇ, ਚੱਲ ਤੇਰੀ ਮਾਸੀ ਨੂੰ ਫਸਾ ਦਾਂਗੇ, ਸਾਰਾ ਕੰਮ ਤੇ ਉਹਨੇ ਕੀਤਾ ਨਾ ਅੱਧਾ।
ਇਹ ਬੜੀ ਚਲਾਕ ਵਾ, ਇਹਨੇ ਕੁਛ ਨਹੀਂ ਕਰਨਾ ਹੈਗਾ।
ਅੱਛਾ,
ਚੁੱਪ ਕੀਤੇ ਰਹੋ, ਜੋ ਵੀ ਪੁੱਛਣਗੇ ਨਾ ਤੇ ਕੱਲ ਨੂੰ ਦੱਸ ਦਿਓ ਸੱਚ ਸੱਚ।
ਚੱਲ ਕੋਈ ਨਹੀਂ, ਕੁਛ ਨਾ।
ਪਤਾ ਨਹੀਂ ਹੁਣ ਵਿਚਾਰੀ ਕਿਹੜੇ ਹਾਲਾਤਾਂ ਵਿੱਚ ਹੋਣੀ ਆ, ਕੀ ਉਹਦੇ ਨਾਲ ਬਣ ਡਿਆ ਹੋਣਾ, ਕੀ ਕਰ ਲੈਣਾ।
ਉਹ ਤੂੰ ਐਵੇਂ ਫਿਕਰ ਨਾ ਕਰੀ ਜਾ। ਆ ਚੰਗਾ ਹੋ ਗਿਆ ਵਾ ਵਕੀਲ ਵੱਲ ਚੱਲ ਗਏ ਹਾਂ, ਨਾ ਜਾਂਦੇ ਨਾ ਅਸੀਂ ਵੀ ਫੜੇ ਜਾਣਾ ਸੀ।
ਫਿਕਰ ਤੇ ਮੈਨੂੰ ਬੜਾ ਆ। ਗੱਲ ਸੁਣੋ ਮੇਰੀ, ਹੁਣ ਉਹ ਫੜੇ ਗਏ ਆ, ਕਿਤੇ ਨਾ ਕਿਤੇ ਤੇ ਫੜੇ ਅਸੀਂ ਵੀ ਜਾਣਾ, ਕਿੰਨਾ ਕੁ ਚਿਰ ਲੁਕੇ ਰਵਾਂਗੇ? ਪਰ ਗੱਲ ਸੁਣੋ ਮੇਰੀ, ਹੁਣ ਇਹਨਾਂ ਹਾਲਾਤਾਂ ਵਿੱਚ ਰਹਿਣਾ ਬੜਾ ਔਖਾ ਲੱਗਦਾ ਜੇ ਮੈਨੂੰ ਵੀ। ਕਦੀ ਉੱਥੇ ਜਾ, ਕਦੀ ਉਹ ਬੰਬੀ ਦੇ, ਬੜਾ ਹੀ ਔਖਾ ਹੋ ਗਿਆ।
ਉਹ ਔਖਾ ਤਾਂ ਹੈਗਾ ਵਾ, ਹੁਣ ਭੱਜ ਦੌੜ ਤੇ ਕਰਨੀ ਕਿ ਨਹੀਂ, ਕੀ ਕਰੀਏ ਹੁਣ? ਇਹਨਾਂ ਦੇ ਨਾਲ ਹੀ ਜੱਬ ਪਈ ਸਾਨੂੰ ਵੀ।
ਨਾ ਉਦੋਂ ਇਦਾਂ ਦੇ ਕੰਮ ਕਰਦੇ ਤੇ ਨਾ ਅੱਜ ਤੱਕ ਪਹੁੰਚਦੇ। ਅਸੀਂ ਵੀ ਤੇ ਕੰਮ ਕਿਤੇ ਨਾ ਕਿਤੇ ਗਲਤ ਕੀਤਾ ਹੀ ਆ ਨਾ। ਹੁਣ ਮੈਨੂੰ ਬੜਾ ਪਛਤਾਵਾ ਹੋਣ ਡਿਆ।
ਉਹ ਉਦੋਂ ਤੈਨੂੰ ਬਥੇਰਾ ਸਮਝਾਇਆ ਸੀ, ਤੂੰ ਮੰਨੀ ਇੱਕ ਵੀ? ਉਹ ਕੰਮ ਕਰੋ ਤੁਸੀਂ, ਆ ਗਲਤ ਕੰਮ ਤਾਂ ਤੁਸੀਂ ਕੀਤਾ, ਨਾਲ ਮੈਨੂੰ ਫਸਾਤਾ। ਤੇ ਮੈਂ ਕਹਿੰਦਾ ਵਾਂ ਆਹ ਵੇਖ ਕਿੱਥੇ ਪਿੰਡ ਵਾ ਤੇ ਕਿੱਥੇ ਆਣ ਕੇ ਅਸੀਂ ਡੇਰਿਆਂ ਤੇ ਬੈਠੇ ਆਂ ਬਾਹਰ। ਇਹਦੇ ਯਾਰ ਦੋਸਤ ਚੰਗੇ ਆ ਜਿਹੜੇ ਕਹਿ ਦਿੰਦੇ ਆ ਵੀ ਚੱਲ ਭਾਜੀ ਕੋਈ ਗੱਲ ਨਹੀਂ, ਕਿਤੇ ਸਾਡੀ ਬੰਬੀ ਤੇ ਰਹਿ ਜਾਓ, ਠੀਕ ਆ, ਇਹਦੇ ਮਦਦ ਕਰ ਦਿੰਦੇ ਆ। ਸ਼ਹਿਰ ਅਸੀਂ ਨਹੀਂ ਜਾ ਸਕਦੇ, ਪਿੰਡ ਅਸੀਂ ਨਹੀਂ ਸਿੱਧੇ ਜਾ ਸਕਦੇ, ਚੋਰੇ ਛਿਪੇ ਹੀ ਆ ਨਾ ਕਿਤੇ।
ਹੋਰ ਕੀ, ਮੈਨੂੰ ਤਾਂ ਆਪ ਸੋਚ ਸੋਚ ਕੇ ਨਾ ਗੁੱਸਾ ਹੀ ਚੜ੍ਹਨ ਡਿਆ ਆ। ਉਦੋਂ ਨਾ ਇਹਨਾਂ ਨੂੰ ਇੱਕ ਗੱਡੀ ਦੀ ਅੱਗ ਲੱਗੀ ਸੀ ਤੇ ਜੋ ਮੈਨੂੰ ਲੱਗਾ ਠੀਕ ਮੈਂ ਕੀਤਾ। ਹੁਣ ਤੁਸੀਂ ਵੀ ਤਾਂ ਉਹ ਕੀਤਾ ਜੋ ਤੁਹਾਨੂੰ ਠੀਕ ਲੱਗਾ। ਜੇ ਜੋਬਨ ਕੇ ਜਾ ਕੇ ਦੱਸ ਦਿੰਦਾ ਤਾਂ ਫੜੇ ਤਾਂ ਅਸੀਂ ਉਦੋਂ ਹੀ ਜਾਣਾ ਸੀ। ਇਹ ਆ ਵੀ ਬਚਾਅ ਹੋ ਗਿਆ ਉਦੋਂ ਦਾ, ਆ ਦਿਨ ਨਿਕਲ ਗਏ ਆ।
ਚੱਲ ਚੰਗਾ ਵਾ।
ਪਰ ਹੁਣ ਮੈਨੂੰ ਲੱਗਣ ਡਿਆ ਜੇ, ਹੁਣ ਨਹੀਂ ਜੇ ਕੋਈ ਬਚਾਅ ਸਾਡਾ ਹੈਗਾ। ਹੁਣ ਮੇਰਾ ਦਿਲ ਬੜਾ ਡਰਨ ਡਿਆ।
ਹੁਣ ਬੜਾ ਡਰ ਲੱਗਣ ਡਿਆ ਤੈਨੂੰ, ਹੈਂ? ਜਦੋਂ ਭੈਣ ਨਾਲ ਰਲ ਕੇ ਜ਼ਹਿਰ ਦਿੱਤਾ ਸੀ ਉਦੋਂ ਨਹੀਂ ਤੈਨੂੰ ਪਤਾ ਲੱਗਾ ਵੀ ਭੁਗਤਣਾ ਪੈਣਾ ਵਾ?
ਮੈਂ ਵੀ ਤਾਂ ਉਹਦੇ ਮਗਰ ਲੱਗ ਗਈ। ਉਹ ਚੱਕਦੀ ਹੀ ਫੋਨ ਕਰ ਦਿੰਦੀ ਸੀ ਮੈਨੂੰ, ਆ ਜਾ ਆ ਜਾ। ਤੇ ਫਿਰ ਜਾ ਕੇ ਮੈਂ ਵੀ ਤੇ ਜੋ ਮੇਰੇ ਦਿਮਾਗ 'ਚ ਆਈ ਸਲਾਹ ਮੈਂ ਉਹ ਦਿੱਤੀ ਉਹਨੂੰ, ਤੇ ਉਹਨੇ ਮੰਨ ਲਈ, ਉਦੋਂ ਨਾ ਮੰਨਦੀ।
ਉਹ ਲਾਲਚ ਬੜਾ ਮਾੜਾ ਹੁੰਦਾ, ਠੀਕ ਆ? ਉਦੋਂ ਦੋਵਾਂ ਨਹੀਂ ਸੁਣੀ ਤੁਸੀਂ।
ਉਹ ਮੈਨੂੰ ਵੀ ਇਹ ਹੀ ਵੀ ਉਹਦਾ ਰਿਸ਼ਤਾ ਮੈਂ ਕਰਾਉਣ ਡਈ ਹਾਂ ਨਾ, ਉਹ ਵਧੀਆ ਆ, ਇਹਨਾਂ ਦਾ ਰਿਸ਼ਤਾ ਨਹੀਂ ਗਾ ਲਿਆ ਉਹ।
ਉਹ ਨਹੀਂ ਲਿਆ ਰਿਸ਼ਤਾ ਤੇ ਬਸ ਠੀਕ ਆ, ਜਿੱਥੇ ਹੋ ਗਿਆ ਠੀਕ ਵਾ। ਤੂੰ ਵੀ ਤੇ ਇੱਕੋ ਗੱਲ ਮਗਰ ਪਈ ਹਾਂ, ਕੋਈ ਜ਼ਰੂਰੀ ਸੀ?
ਮੈਨੂੰ ਕੀ ਪਤਾ ਸੀ ਵੀ ਇੱਥੇ ਤੱਕ ਭੁਗਤਣਾ ਪੈਣਾ। ਉਹਨਾਂ ਨੇ ਪਿੱਛਾ ਨਹੀਂ ਛੱਡਿਆ ਕਿਤੇ, ਕਿੱਥੋਂ ਤੱਕ ਉਹਦੇ ਪੇਕਿਆਂ ਨੇ ਜ਼ੋਰ ਲਾ ਲਿਆ ਹੁਣ। ਤੇ ਮੈਨੂੰ ਜਿੱਦਾਂ ਲੱਗਦਾ ਨਾ ਸਜ਼ਾ ਕਰਾ ਕੇ ਸਾਹ ਲੈਣਾ ਆ।
ਤੇ ਕਰਾਉਣੀ ਅਗਲਿਆਂ ਨੇ, ਨੁਕਸਾਨ ਨਹੀਂ ਕੀਤਾ ਤੁਸੀਂ ਉਹਨਾਂ ਦਾ?
ਕਰ ਲੋ ਗੱਲ।
ਨਹੀਂ, ਹੁਣ ਇੱਥੇ ਬੈਠੀਆਂ ਹੀ ਹੋ, ਚੰਗੀਆਂ ਹੀ ਹੁਣ।
ਵੇ ਤੂੰ ਤਾਂ ਚੁੱਪ ਹੀ ਕੀਤਾ ਰਹਿ। ਚੰਗੀਆਂ ਜੇ। ਵੇ ਤੂੰ ਤਾਂ ਚੁੱਪ ਹੀ ਕੀਤਾ ਰਹਿ। ਹਾਂ, ਆ ਚੰਗੀ ਕੀਤੀ ਤੂੰ ਸਾਡੇ ਨਾਲ? ਤੈਨੂੰ ਸ਼ਰਮ ਆਉਣੀ ਚਾਹੀਦੀ ਸੀ, ਜਵਾਈ ਭਾਈ ਹਾਂ, ਆਹ ਕੰਮ ਤੇਰੇ ਵਾਸਤੇ ਚੰਗੇ ਨਹੀਂਗੇ। ਤੂੰ ਮਿੱਟੀ 'ਚ ਰੋਲ ਕੇ ਰੱਖਤਾ ਸਾਨੂੰ।
ਤੁਸੀਂ ਚੰਗਾ ਕੰਮ ਕੀਤਾ ਸੀ?
ਕੀ ਕੀਤਾ ਸੀ?
ਕੀ ਕੀਤਾ ਕੁੜੀ ਨਾਲ ਤੁਸੀਂ?
ਜਿਨ੍ਹਾਂ ਨੇ ਕੀਤਾ ਤਾਂ ਬਾਹਰ ਭੱਜੇ ਫਿਰਨ ਡਏ ਆ, ਤੁਹਾਨੂੰ ਏਦਾਂ ਫਸਾਤਾ ਵਾ।
ਉਹ ਸਭ ਤੋਂ ਵੱਧ ਕਸੂਰ ਨਾ ਤੁਹਾਡਾ ਹੀ, ਠੀਕ ਹੈ ਨਾ?
ਵੇ ਚੱਲ ਚੁੱਪ ਕਰ, ਮੇਰਾ ਹੀ ਕਸੂਰ, ਤੇਰਾ ਤਾਂ ਕੋਈ ਨਹੀਂ ਸੀ।
ਚੁੱਪ ਮੈਂ ਕੀ ਕਰਨਾ ਵਾ, ਕੋਈ ਗੱਲ ਨਹੀਂ, ਕੱਲ ਨੂੰ ਪਤਾ ਲੱਗ ਜਾਣਾ ਵਾ, ਪੇਸ਼ੀ ਤੇ ਜਾਣਾ ਕੱਲ ਨੂੰ ਤੁਸੀਂ।
ਕੋਈ ਗੱਲ ਨਹੀਂ, ਲੱਗ ਜੇ ਪਤਾ ਜਿਹੜਾ ਲੱਗਣਾ ਵਾ, ਜਾ ਜਾ ਕੇ ਆਪਣਾ ਕੰਮ ਕਰ ਤੂੰ।
ਆ ਵੇਖਿਆ, ਮੰਨਦੇ ਤਾਂ ਅਜੇ ਵੀ ਨਹੀਂਗੇ।
ਉਹ ਮੰਨ ਜਾਣਾ ਵਾ, ਕੋਈ ਗੱਲ ਨਹੀਂ, ਹੁਣ ਪੁਲਿਸ ਨੇ ਮਨਾ ਲੈਣਾ ਵਾ।
ਵੇ ਪੁੱਤ, ਸਾਡਾ ਤਾਂ ਕੋਈ ਕਸੂਰ ਹੀ ਨਹੀਂਗਾ ਹੈਗਾ, ਅਸੀਂ ਤਾਂ ਨਜਾਇਜ਼ ਹੀ ਫਸ ਗਏ ਆ। ਉਹ ਮੇਰੀ ਭੈਣ ਭਣਵਈਏ ਦਾ ਸਾਰਾ ਕਸੂਰ ਹੀ। ਜਿੱਦਣ ਤੂੰ ਆਇਆ ਹਾਂ, ਅਸੀਂ ਤੈਨੂੰ ਲੱਭੇ ਹਾਂ ਕਿਤੇ?
ਕਸੂਰ ਤੁਹਾਡਾ ਪੰਜਾਂ ਜਣਿਆਂ ਦਾ ਉਨਾ ਹੀ ਆ। ਲੱਗ ਜੂ ਤੁਹਾਨੂੰ ਪਤਾ, ਕੱਲ ਉੱਥੇ ਅਦਾਲਤ 'ਚ ਸਾਰੇ ਸਬੂਤ ਵੀ ਹੋਣੇ ਆ ਤੇ ਤੁਸੀਂ ਵੀ ਹੋਣਾ।
ਚੱਲ ਕੋਈ ਨਹੀਂ, ਜੋ ਸਾਡੇ ਕਰਮਾਂ ਵਿੱਚ ਵਾ ਨਾ ਮਿਲ ਜੂ ਸਾਨੂੰ। ਘੜੀ ਘੜੀ ਆਣ ਕੇ ਨਾ ਸਾਡੇ ਜ਼ਖਮਾਂ ਤੇ ਲੂਣ ਨਾ ਪਾਓ ਫਿਰ।
ਆਹ ਤੇ ਮਿਲਣਾ ਹੀ ਆ ਫਿਰ।
ਜੋਬਨ, ਇਹਨਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਆ, ਇਹਨਾਂ ਨੂੰ ਲੱਗਣੀ ਥੋੜੀ ਇਹਨਾਂ ਨੂੰ।
ਮੰਨਦੇ ਹੀ ਨਹੀਂਗੇ, ਮੰਨਦੇ ਹੀ ਨਹੀਂ। ਸਬੂਤ ਹੁੰਦਿਆਂ ਹੋਇਆਂ ਵੀ ਬੰਦਾ ਨਾ ਮੰਨੇ ਤੇ ਫਿਰ ਇਹ ਢੀਠ ਹੀ ਹੋਏ ਨਾ।
ਤੁਸੀਂ ਤੇ ਮੇਰੇ ਤੋਂ ਵਿਸ਼ਵਾਸ ਕਰੋ, ਤੁਹਾਡੇ ਤੇ ਮੈਂ ਕਿੰਨਾ ਵਿਸ਼ਵਾਸ ਕੀਤਾ ਸੀ, ਤੁਹਾਡੇ ਨਾਲ ਫੇਰੇ ਲਏ ਆ ਤੇ ਤੁਸੀਂ ਮੇਰੇ ਨਾਲ ਇਦਾਂ ਕਰਨ ਡੇ। ਜਦੋਂ ਮੇਰਾ ਕੋਈ ਕਸੂਰ ਨਹੀਂ ਆ ਤੇ ਤੁਸੀਂ ਕਢਵਾਉਂਦੇ ਕਿਉਂ ਨਹੀਂ ਮੈਨੂੰ ਇੱਥੋਂ?
ਤੇਰਾ ਕਿਉਂ ਨਹੀਂ ਕਸੂਰ? ਤੂੰ ਵੀ ਨਾਲ ਹੀ ਰਲੀ ਸੀ ਨਾ।
ਮੈਂ ਕੁਛ ਨਹੀਂ ਕੀਤਾ, ਸਭ ਕੁਝ ਮਾਸੀ ਨੇ ਕੀਤਾ ਵਾ।
ਹੁਣ ਮਾਸੀ ਨੇ ਕੀਤਾ, ਠੀਕ ਹੈ ਨਾ? ਤੁਹਾਡਾ ਸਾਰਿਆਂ ਦਾ ਕਸੂਰ ਆ, ਠੀਕ ਹੈ ਨਾ? ਸਜ਼ਾ ਤੁਹਾਨੂੰ ਸਾਰਿਆਂ ਨੂੰ ਮਿਲਣੀ ਹੈ।
ਆ ਵੇਖ ਲਿਆ ਈ, ਜਿਹੜਾ ਤੈਨੂੰ ਕਹਿੰਦਾ ਸੀ ਤੇਰਾ ਨਾਂ ਕਢਾ ਦੂੰਗਾ, ਸੁਣ ਲਾ ਹੁਣ ਉਹਦੀਆਂ ਗੱਲਾਂ। ਤੂੰ ਤਾਂ ਸ਼ਦੈਨ ਨਿਕਲੀ, ਇਹਦੀਆਂ ਗੱਲਾਂ ਵਿੱਚ ਆ ਗਈ।
ਮੰਮੀ, ਉਦੋਂ ਇਹ ਵੀ ਨਾਲ ਰਲੇ ਸੀ ਨਾ, ਹੁਣ ਇਹ ਵੀ ਮੁੱਕਰ ਗਏ ਆ।
ਇਹ ਤਾਂ ਪੂਰਾ ਇਹਦੇ ਨਾਲ ਹੀ ਰਲਿਆ ਵਾ। ਇਹਨੇ ਆਪਣੇ ਨਾਲ ਕੋਈ ਰਿਸ਼ਤੇਦਾਰੀ ਥੋੜਾ ਰੱਖੀ ਆ ਵੀ ਮੇਰੇ ਰਿਸ਼ਤੇਦਾਰ ਵਾ। ਪਤਾ ਨਹੀਂ ਕਿੱਦਾਂ ਦਾ ਵਾ ਇਹ। ਦਫਾ ਕਰ, ਇਹੋ ਜਿਹੇ ਨੂੰ ਮੂੰਹ ਨਾ ਲਾ ਤੂੰ।
ਆਹੋ ਬਸ ਤੁਸੀਂ ਰਹਿ ਗਏ ਚੰਗੇ ਤੇ ਬਾਕੀ ਸਾਰੇ ਹੋ ਗਏ ਮਾੜੇ ਕਾ। ਤੁਸੀਂ ਮਾੜਾ ਕੰਮ ਕਰਕੇ ਵੀ ਨਾ ਮੰਨੋ ਵੀ ਅਸੀਂ ਕੀਤਾ ਵਾ।
ਅਸੀਂ ਨਹੀਂ ਕੋਈ ਮਾੜਾ ਕੰਮ ਕੀਤਾ।
ਉਹ ਕੋਈ ਗੱਲ ਨਹੀਂ, ਹੁਣ ਤੁਹਾਨੂੰ ਸਜ਼ਾ ਹੋ ਜਾਣੀ ਨਾ, ਲੱਗ ਪਤਾ ਜਾਣਾ ਤੁਹਾਨੂੰ।
ਚੱਲ ਕੋਈ ਗੱਲ ਨਹੀਂ, ਹੋ ਜੂ ਨਾ ਸਜ਼ਾ ਤੇ ਹੋ ਜੇ। ਜੋ ਤੁਸੀਂ ਕਰਨਾ ਨਾ ਉਹ ਤਾਂ ਕਰਾ ਹੀ ਦਿੱਤਾ ਵਾ, ਹੋਰ ਜ਼ੋਰ ਲਾ ਲਓ, ਜਾਓ।
ਆਹੋ ਤਾਂ ਠੀਕ ਆ, ਜ਼ੋਰ ਲਾਉਣਾ ਹੀ ਆ, ਜ਼ੋਰ ਵਾਲੀ ਕਿਹੜੀ ਗੱਲ ਵਾ? ਤੁਸੀਂ ਵੀ ਤੇ ਭੱਜ ਕੇ ਵੇਖ ਹੀ ਲਿਆ ਸੀਗਾ।
ਚੱਲ ਜਾਓ, ਜਾ ਕੇ ਨਾ ਆਪਣਾ ਕੰਮ ਕਰੋ। ਬਹੁਤ ਸੋਹਣੀ ਕੀਤੀ ਤੁਸੀਂ ਸਾਡੇ ਨਾਲ।
ਚਲਾਓ ਭਾਜੀ, ਇਹਨਾਂ ਨਾਲ ਗੱਲ ਕਰਨ ਦਾ ਫਾਇਦਾ ਹੀ ਕੋਈ ਨਹੀਂ। ਬੈਠੇ ਰਹਿਣ ਦਿਓ ਇਹਨਾਂ ਨੂੰ।
ਆਹ ਵੇਖਿਆ ਈ, ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ ਵੀ ਦਲਜੀਤ ਜਿਹੜਾ ਉਹਦੇ ਨਾਲ ਰਲਿਆ ਵਾ, ਵੇਖਿਆ ਉਹਦੀ ਬੋਲੀ ਬੋਲਣ ਡਿਆ ਵਾ, ਸਾਨੂੰ ਸਜ਼ਾ ਕਰਾਉਣ ਡਿਆ ਵਾ। ਕੋਈ ਸ਼ਰਮ ਕਰ ਤੂੰ ਨਾ, ਪਤਾ ਹੀ ਨਹੀਂ ਵੀ ਮੈਂ ਜਵਾਈ ਭਾਈ ਆ।
ਮੰਮੀ, ਉਦੋਂ ਗਲਤੀ ਵੀ ਤੇ ਤੁਸੀਂ ਕੀਤੀ ਸੀ ਨਾ, ਤੁਸੀਂ ਭੱਜ ਭੱਜ ਪੈਂਦੀਆਂ ਸੀ ਦੋਵੇਂ ਭੈਣਾਂ।
ਆ ਚੱਲ ਕੋਈ ਨਹੀਂ, ਜੇ ਗਲਤੀ ਸਾਡੇ ਕੋਲ ਹੋ ਹੀ ਗਈ ਸੀ, ਇਹ ਤਾਂ ਨਾ ਖੱਤਾ ਉਹਨਾਂ ਦਾ ਸਾਥ ਦਿੰਦਾ। ਆ ਵੇਖ ਲਾ, ਅੱਖਾਂ ਸਾਹਮਣੇ ਆ, ਤੇਰੀਆਂ ਅੱਖਾਂ ਤੇ ਪੱਟੀ ਵੱਜੀ ਸੀ। ਆ ਨਹੀਂ ਨਾ ਦਲਜੀਤ ਨੇ ਮੈਨੂੰ ਫੋਨ ਕੀਤਾ, ਰਾਤ ਭੱਜੀ ਹੈ ਨਾ ਮਾਂ ਪਿਓ ਨੂੰ ਛੱਡ ਕੇ, ਲੱਲਾ ਬਾਜਿਆ ਹੁਣ ਨਾਲ ਸਾਨੂੰ ਵੀ ਫਸਾਇਆ ਈ ਤੂੰ।
ਤੇ ਮੈਨੂੰ ਕੀ ਪਤਾ ਸੀ ਹੁਣ?
ਪਤਾ ਨਹੀਂ ਤੈਨੂੰ ਇਹਦੀਆਂ ਕਰਤੂਤਾਂ ਦਾ ਪਤਾ ਲੱਗਾ ਹੀ ਨਾ 2-3 ਸਾਲਾਂ ਦੇ ਵਿੱਚ ਵੀ ਕੀ ਕਰਦਾ ਫਿਰਦਾ।
ਮੈਂ ਤੇ ਐਵੇਂ ਤੁਹਾਡੀਆਂ ਗੱਲਾਂ ਦੇ ਵਿੱਚ ਆ ਗਈ। ਉਦੋਂ ਇਹਨਾਂ ਦੀ ਗੱਲ ਮੰਨੀ ਹੁੰਦੀ ਨਾ ਤੇ ਸਹੁਰੇ ਚਲ ਜਾਂਦੀ।
ਚੁੱਪ ਕਰ, ਚੁੱਪ ਕਰ। ਗਈ ਹੈ ਨਾ ਸਹੁਰੇ, ਕਿੱਦਾਂ ਧੱਕੇ ਮਾਰ ਕੇ ਮਾਂ ਪੁੱਤਾਂ ਨੇ ਕੱਢਿਆ ਸੀ।
ਮੈਂ ਮੰਮੀ ਪਹਿਲਾਂ ਦੀ ਗੱਲ ਕੀਤੀ ਆ।
ਆਹੋ, ਪਹਿਲਾਂ ਦੀ ਕੀਤੀ ਆ।
ਪਹਿਲਾਂ ਤਰਲੇ ਮਾਰਦੇ ਹੁੰਦੇ ਸੀ ਉਹ। ਮੈਨੂੰ ਤੇ ਵੀਰ ਨੇ ਵੀ ਬੜਾ ਕਿਹਾ ਸੀ ਕਿ ਸੰਦੀਪ ਚਲ ਜਾ ਆਪਣੇ ਸਹੁਰੇ, ਮੈਂ ਤੇ ਉਹਦੀ ਗੱਲ ਵੀ ਨਹੀਂ ਮੰਨੀ।
ਚੱਲ ਚੰਗਾ, ਹੁਣ ਚੁੱਪ ਕਰਕੇ ਨਾ ਬੈਠੀ ਰਹਿ। ਇੱਥੇ ਕੰਧਾਂ ਨੂੰ ਵੀ ਕੰਨ ਵਾ, ਸੁਣਦੇ ਹੋਣਗੇ ਵੀ ਮਾਵਾਂ ਧੀਆਂ ਕੀ ਹੋੜੇ ਮੇਰੇ ਭਿੰਨ ਡਈਆਂ। ਚੁੱਪ ਕਰਕੇ ਬਹਿ ਜਾ।
ਉਹ ਤੇ ਗੱਲ ਠੀਕ ਆ ਵਕੀਲ ਸਾਹਿਬ, ਉਹ ਬੰਦੇ ਸਾਡੇ ਦੂਜੇ ਵੀ ਫੜੇ ਗਏ ਆ ਨਾ। ਉਹ ਤੁਸੀਂ ਇਹਦੀ ਗਰੰਟੀ ਦਿੰਦੇ ਜੇ ਹੋ ਜਾਊਗਾ ਹੱਲ? ਉਹ ਨਾ ਭਾਜੀ ਅਸੀਂ ਇੱਥੇ ਆਈਏ ਤੇ ਮੁੜ ਕੇ ਜੱਬ ਪੈ ਜੇ ਕੋਈ, ਇੱਥੇ ਫੜੇ ਜਾਈਏ ਕਿਤੇ। ਉਹ ਫੜੇ ਗਏ ਆ ਨਾ, ਪਹਿਲਾਂ ਤੇ ਇਕੱਠਿਆਂ ਹੀ ਆਉਣਾ ਸੀਗਾ, ਉਹਨਾਂ ਵੀ ਨਾਲ ਕੇਸ ਕਰਨਾ ਸੀ ਤੁਹਾਡੇ ਕੋਲ ਹੀ।
ਚੱਲ ਕੋਈ ਨਹੀਂ, ਮੈਂ ਵਿੱਚੋਂ ਵੇਖਦਾ ਵਾਂ, ਕੱਢੂੰਗਾ ਟਾਈਮ ਭਾਜੀ। ਪੱਕਾ ਨਾ ਹੋ ਜੂ ਹੱਲ। ਠੀਕ ਆ, ਚਲੋ ਠੀਕ ਆ ਭਾਜੀ, ਠੀਕ ਆ, ਠੀਕ ਆ ਜੀ, ਠੀਕ ਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਕਹਿਣ ਡਿਆ ਸੀ?
ਉਹ ਕਹਿਣ ਤੇ ਡੇ ਸੀ ਵੀ ਹੋ ਜੂਗਾ ਹੱਲ, ਪਰ ਮੈਂ ਉਹਨੂੰ ਦੱਸਿਆ ਵਾ, ਮੈਂ ਕਿਹਾ ਉਹ ਫੜੇ ਗਏ ਕੱਲ੍ਹ ਦੇ, ਹੋਰ ਨਾ ਅਸੀਂ ਤੁਹਾਡੇ ਕੋਲ ਆਈਏ ਤੇ ਇੱਥੇ ਕਿਤੇ ਸ਼ਹਿਰ ਫੜੇ ਜਾਈਏ, ਫੇਰ ਪੰਗਾ ਪੈ ਜਾਊਗਾ। ਅਸੀਂ ਤੇ ਡਰਦੇ ਨਹੀਂ ਆਉਣ ਡੇ।
ਹੋਰ ਕੀ, ਉਹਨੇ ਵੀ ਘੱਟ ਨਹੀਂ ਕਰਨੀ। ਮੇਰੀ ਭੈਣ ਆ, ਮੈਨੂੰ ਪਤਾ ਉਹਦਾ ਸਾਰਾ। ਉਹਨੇ ਵੀ ਕੱਲੀ ਕੱਲੀ ਚੀਜ਼ ਲਿਖਾਉਣੀ ਆ, ਕੱਲਾ ਕੱਲਾ ਨਾ ਬਿਆਨ ਦੇਣਾ ਉਹਨੇ ਵੀ ਆਹ ਕੀ ਕਰਦੇ ਰਹੇ ਮੇਰੇ ਨਾਲ, ਇਹ ਵੀ ਨਾਲ ਹੀ ਰਲੇ ਸੀ। ਆਪਣਾ ਤਾਂ ਉਹਨੇ ਕਸੂਰ ਕੱਢਣਾ ਨਹੀਂਗਾ। ਜੇ ਉਹਦੀ ਵਾਹ ਚਲੇ ਨਾ, ਉਹਨੇ ਸਾਰਾ ਕੁਝ ਸਾਡੇ ਤੇ ਹੀ ਪਾਉਣਾ, ਵੇਖਿਓ ਤੁਸੀਂ।
ਉਹ ਸਾਡੇ ਤੇ ਕਿੱਦਾਂ ਪੈ ਜਾਊਗਾ? ਠੀਕ ਆ ਨਾ, ਨਹੁੰ ਉਹਨਾਂ ਦੀ ਆ, ਸਾਰਾ ਕੁਝ ਤੇ ਕੀਤਾ ਉਹਨੇ ਆਪਣੇ ਲਾਲਚ ਨੂੰ, ਸਾਡਾ ਐਵੇਂ ਆ ਜਾਊਗਾ ਵਿੱਚ?
ਆਪਣਾ ਨਾਂ ਥੋੜਾ ਲੈਂਦੀ ਆ, ਇਹੋ ਗੱਲ ਕਹੀ ਜਾਂਦੀ ਆ ਵੀ ਜੋ ਮੇਰੀ ਭੈਣ ਕਹਿੰਦੀ ਰਹੀ ਮੈਂ ਉਹ ਕਰਦੀ ਰਹੀ ਆ।
ਤੇ ਕੋਈ ਮਾਰ ਗਿਆ ਵਾ। ਉਹ ਚੰਗਾ।
ਨਹੀਂ, ਇਹਦਾ ਦੱਸ ਦਿਮਾਗ ਉਦੋਂ ਨਹੀਂ ਕੰਮ ਕਰਦਾ? ਭੈਣ ਕਹਿੰਦੀ ਖੂਹ ਛਾਲ ਮਾਰਦੇ ਤੇ ਮਾਰ ਦੇਣੀ ਸੀ ਇਹਨੇ ਆਪ ਜਾਣ ਕੇ। ਹੁਣ ਭੈਣ ਨੂੰ ਬਦਨਾਮ ਕੀਤਾ ਇਹਨੇ। ਮੈਨੂੰ ਤੇ ਇਹਦੀ ਸਮਝ ਨਹੀਂ ਆਉਣ ਡਈ। ਇੱਕ ਗੱਲ ਪੱਕੀ ਜੇ, ਭੈਣ ਮੇਰੀ ਪਰ ਸਕੀ ਨਹੀਂ ਜੇ ਹੈਗੀ, ਇਹ ਵੀ ਕਿਸੇ ਦੀ ਨਹੀਂ ਬਣਦੀ ਇਹ।
ਉਹ ਜਦੋਂ ਹੁਣ ਪਈ ਆ ਨਾ ਉੱਤੇ, ਉਹਦਾ ਇਰਾਦਾ ਵਾ ਵੀ ਮੈਂ ਨਾਲ ਹੀ ਫਸਾਵਾਂ ਸਾਰਿਆਂ ਨੂੰ।
ਇਹਨੇ ਲੈ ਕੇ ਡੁੱਬਣਾ ਸਾਨੂੰ ਨਾਲ, ਵੇਖਿਆ ਤੁਸੀਂ। ਨਾ ਇਹ ਧੀ ਦੀ ਬਣੀ ਤੇ ਨਾ ਇਹ ਪੁੱਤ ਦੀ ਬਣੀ ਆ। ਇਹਨੇ ਸਾਡੀ ਕਿੱਥੋਂ ਬਣਨਾ ਆ?
ਉਹ ਮੈਂ ਵੀ ਤੁਹਾਡੇ ਮਗਰ ਲੱਗ ਕੇ ਨਾ ਪਛਤਾਉਣ ਡਿਆ ਹੁਣ। ਇੱਕ ਰਿਸ਼ਤੇਦਾਰ ਉਦਾਂ ਦੇ ਟੱਕਰ ਗਏ, ਚੰਗੀ ਭਲੀ ਇੱਜ਼ਤ ਬਣੀ ਸੀ, ਇਹਨਾਂ ਮਗਰ ਲੱਗ ਕੇ ਨਾ ਉਹ ਸਾਰਾ ਕੁਝ ਹੀ ਖਰਾਬ ਕਰ ਲਿਆ ਵਾ।
ਹੋਰ ਕੀ, ਸਾਰਾ ਪਿੰਡ ਤੁਹਾਨੂੰ ਪੁੱਛ ਕੇ ਤੁਰਦਾ ਸੀ। ਮੈਨੂੰ ਤਾਂ ਹੁਣ ਆਪ ਬੜੀ ਸ਼ਰਮ ਆਉਣ ਡਈ ਆ। ਕੀ ਸੋਚਦੇ ਹੋਣਗੇ ਲੋਕੀ ਸਾਡੇ ਬਾਰੇ, ਜਾਂ ਸਾਡੇ ਰਿਸ਼ਤੇਦਾਰ ਕੀ ਕਹਿੰਦੇ ਹੋਣਗੇ ਇੱਧਰੋਂ। ਮੈਂ ਤਾਂ ਆਪ ਨਾ ਐਵੇਂ ਇਹਨਾਂ ਦੇ ਪਿੱਛੇ ਲੱਗ ਕੇ ਨਾ ਜਾਂਦੀ ਰਹੀ ਇਹਨਾਂ ਦੇ ਪਿੰਡ, ਜਾਣਾ ਹੀ ਨਹੀਂ ਚਾਹੀਦਾ। ਗਲਤੀ ਤਾਂ ਹੁਣ ਮੇਰੀ ਵੀ ਹੈਗੀ ਆ।
ਹੁਣ ਸਮਝ ਲੱਗੀ? ਉਦੋਂ ਕਿੰਨਾ ਸਮਝਾਇਆ ਸੀਗਾ, ਉਦੋਂ ਤਾਂ ਮੰਨਦੀ ਨਹੀਂ।
ਉਹ ਚਲੋ ਬਾਬਾ, ਮੇਰੇ ਕੋਲ ਗਲਤੀ ਹੋ ਗਈ, ਮੈਂ ਪਛਤਾਉਣ ਡਈ ਨਾ ਹੁਣ। ਹੁਣ ਜੋ ਵੀ ਕੋਈ ਹੱਲ ਹੁੰਦਾ ਨਾ ਉਹ ਕਰੋ। ਮੇਰਾ ਨਹੀਂ ਦਿਲ ਕਰਨ ਡਿਆ ਜੇਲ੍ਹ 'ਚ ਜਾਣ ਨੂੰ।
ਚੱਲ ਇਹ ਤੇ ਕੰਮ ਮੁੱਕਿਆ ਹੀ।
ਹੋਰ ਭਾਈ ਠੀਕ ਠਾਕ ਜੀ?
ਉਹ ਬੱਲੇ, ਹੋ ਜੋਬਨ ਠੀਕ ਠਾਕ?
ਢੱਕ ਦੀ ਮਸ਼ੀਨ।
ਸਤਿ ਸ਼੍ਰੀ ਅਕਾਲ ਭਾਜੀ।
ਆ ਢੱਕ ਚੜੀ, ਕੰਮ ਮੁੱਕ ਗਿਆ ਫਿਰ ਹੋਰ ਵੀ ਠੀਕ ਹੈ, ਆ ਜਾਓ ਬਹਿ ਜਾਓ।
ਚਲ ਆ ਵਧੀਆ ਕੀਤਾ ਸਗੋਂ।
ਬਹਿ ਜਾਓ।
ਬੈਠੋ।
ਕੋਈ ਨੀ। ਕੁਰਸੀ ਲਿਆਵਾਂ?
ਨਾ ਨਾ, ਕੁਰਸੀ ਦੀ ਲੋੜ ਹੀ ਨਹੀਂਗੀ।
ਉਹ ਨਹੀਂ ਨਹੀਂ,
ਅਸੀਂ ਗਏ ਹਾਂ ਉੱਥੇ ਥਾਣੇ।
ਅੱਛਾ।
ਆਹੋ, ਪਰ ਆਕੜ ਨਹੀਂ ਵੇਖ ਲਓ, ਮੈਂ ਕਿਹਾ ਜਾਂਦੀ ਉਹਨਾਂ ਦੀ।
ਅੱਛਾ।
ਆਹ ਮਿਲ ਕੇ ਆਏ ਆ, ਪਰ ਨਾ ਉਹੀ ਗੱਲਾਂ, ਤੁਸੀਂ ਕਰ ਲਓ ਜੋ ਕਰਨਾ ਵਾ, ਜਿੱਦਾਂ ਮਰਜ਼ੀ ਕਰ ਲਓ।
ਹੂੰ।
ਦਲਜੀਤ ਭਾਈ ਨੇ ਇਹ ਗੱਲ ਕੀਤੀ, ਪਰ ਨਾ ਉਹਨਾਂ ਦੀ ਜਿੱਦਾਂ ਨਾ ਦਿਮਾਗ ਹੀ ਖਰਾਬ ਹੋ ਗਿਆ।
ਮਾਂ ਹਟਦੀ ਨਹੀਂ ਅਜੇ ਵੀ।
ਹੂੰ।
ਗਲਤੀ ਵੀ ਕੀਤੀ ਆ, ਸਜ਼ਾ ਵੀ ਹੋਣੀ ਆ ਹੁਣ।
ਉਹੀ ਗੱਲ ਉਹਨਾਂ ਦੀ ਵੀ ਆਕਰ ਨਹੀਂ ਜਾਂਦੀ ਅਜੇ ਵੀ।
ਉਹਨਾਂ ਕੋਲ ਕੋਈ ਗੱਲ ਨਹੀਂ, ਕਰਕੇ ਤੈਨੂੰ ਹੁਣ ਦੱਸਾਂਗੇ ਜੋ ਅਸੀਂ ਕਰਨਾ ਆ।
ਕੱਲ ਮੈਂ ਕਿਹਾ ਪੇਸ਼ੀ ਆ ਉਹਨਾਂ ਦੀ ਤੇ ਕੱਲ ਜਾਣਾ ਵਾ ਕੋਰਟ।
ਠੀਕ ਆ, ਕੋਈ ਗੱਲ ਨਹੀਂ।
ਠੀਕ ਆ, ਉੱਦਾਂ ਕਹਿਣ ਡੇ ਬੰਦੇ, ਕਹਿੰਦੇ ਕੋਈ ਗੱਲ ਨਹੀਂ, ਫਿਕਰ ਨਾ ਕਰਿਓ, ਸਾਰਾ ਕੁਝ ਆਪਣੇ ਹੱਕ 'ਚ ਹੀ ਹੋਊਗਾ।
ਅੱਛਾ,
ਬਾਕੀ ਮਹਾਰਾਜ ਕਿਰਪਾ ਕਰਨ ਤੇ ਚਲੋ ਠੀਕ ਹੀ ਹੋ ਜੇ ਸਭ ਕੁਛ।
ਉਹ ਮੈਂ ਤੇ ਕਹਿੰਦਾ ਬਸ ਹੁਣ ਨਾ ਮਾਸੀ ਹੁਣੀ ਫੜੇ ਜਾਣਾ ਕਦੇ, ਇਕੱਠੀ ਸਜ਼ਾ ਹੋ ਜਾਏ ਇਹਨਾਂ ਨੂੰ।
ਕੋਈ ਗੱਲ। ਜਦੋਂ ਮੇਨ ਇਹ ਫੜੇ ਗਏ ਆ ਤੇ ਉਹ ਇਹਨੇ ਰਮਨ ਨੇ ਆਪ ਹੀ ਉਹਨਾਂ ਨੂੰ ਫੜਾ ਦੇਣਾ, ਵੇਖ ਲਿਓ ਤੁਸੀਂ।
ਸਹੀ ਗੱਲ ਆ, ਸਗੀ ਤੇ ਕਿਸੇ ਦੀ ਵੀ ਨਹੀਂ ਗੀ ਹਨਾ।
ਠੀਕ ਨਹੀਂ? ਸਗੀ ਤੇ ਕਿਸੇ ਦੀ ਵੀ ਨਹੀਂ।
ਉਹ ਸਾਰਾ ਟੱਬਰ ਨਹੀਂ ਸਕਾ ਕਿਸੇ ਦਾ ਵੀ, ਇਹ ਇੱਕ ਦੂਜੇ ਨਾਲ ਨਾਂ ਲਾਈ ਜਾਂਦੇ ਆ।
ਸਜ਼ਾ ਤੇ ਹੁਣ ਹੋਣੀ ਆ, ਪਤਾ ਤੇ ਇਹਨਾਂ ਨੂੰ ਲੱਗਣਾ ਹੀ ਆ ਗਲਤੀ ਜਿਹੜੀ ਕੀਤੀ ਦੀ ਆ।
ਹਾਂਜੀ ਹਾਂਜੀ, ਚੱਲ ਇਹ ਆ ਪਰਮਾਤਮਾ ਨੇ ਸਾਡੀ ਸੁਣ ਲਈ ਆ, ਇਹ ਫੜੇ ਗਏ ਆ।
ਠੀਕ ਹੈ ਨਾ? ਮੇਨ ਤੇ ਇਹੋ ਹੀ ਹੈ ਨਾ।
ਤੁਸੀਂ ਕਰੋ ਕੰਮ, ਅਸੀਂ ਤੁਹਾਨੂੰ ਦੱਸਣ ਆਏ ਹਾਂ ਵੀ ਕੱਲ ਤਿਆਰ ਰਹੋ ਤੇ ਭੈਣ ਜੀ ਨੂੰ ਵੀ ਕਹਿ ਦਿਓ ਵੀ ਦੋਵੇਂ ਵਿਚੋਲੇ ਤੇ ਚਾਹੀਦੇ ਉੱਥੇ ਹਨਾ, ਤੇ ਕਿਉਂ ਬਿਆਨ ਹੋਣੇ ਆ ਸਾਰਿਆਂ ਦੇ, ਤੇ ਫਿਰ ਚਲੋ ਇਹ ਆ ਵੀ ਕਰ ਲਿਓ ਤਿਆਰੀ।
ਕੋਈ ਨਹੀਂ, ਹਾਂ ਜ਼ਰੂਰੀ ਜ਼ਰੂਰੀ, ਕੋਈ ਗੱਲ ਨਹੀਂ, ਕੋਈ ਗੱਲ ਕੋਈ ਨਹੀਂ।
ਹੈ ਚੱਲੀਏ ਫਿਰ ਆਪਾਂ?
ਚੱਲਦੇ ਫਿਰ ਭਾਈ। ਹਾਂਜੀ,
ਨਹੀਂ ਬਹਿ ਜਾਓ, ਬਹਿ 2 ਮਿੰਟ,
ਨਹੀਂ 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 ਨਹੀਂ
ਨਹੀਂ
ਉਹ 2 ਮਿੰਟ ਚਾਹ ਘੁੱਟ,
ਨਹੀਂ ਨਹੀਂ, ਆਪਾਂ ਚੱਲੀਏ, ਤੁਸੀਂ ਵੀ ਕਰ ਲਓ ਕੰਮ, ਫਿਰ ਕੱਲ ਉਧਰ ਸਾਈਡ ਹੀ ਲੱਗ ਜਾਣੀ ਹੈ ਫਿਰ।
ਉਹ ਨਹੀਂ ਭਾਜੀ, ਕੋਈ ਗੱਲ ਨਹੀਂ,
ਮੈਂ ਕਹਿੰਦਾ ਘੁੱਟ ਘੁੱਟ ਚਾਹ ਪੀ ਕੇ ਚੱਲ ਜਾਓ।
ਨਹੀਂ ਨਹੀਂ, ਕੋਈ ਨਹੀਂ, ਫੇਰ ਕਿਤੇ ਮਿਲਾਂਗੇ। ਹੈਂ,
ਠੀਕ ਹੈ ਭਾਜੀ, ਠੀਕ ਹੈ।
ਚਲੋ ਠੀਕ ਠੀਕ। ਪਰਮੀਤ,
ਹਾਂਜੀ।
ਲੈ ਵੀ ਬਹੁਤ ਵਧੀਆ ਹੋਇਆ ਈ ਉਹ, ਮੁਬਾਰਕਾਂ ਤੁਹਾਨੂੰ, ਫੜੇ ਗਏ ਸਾਰੇ ਹੁਣ।
ਕੀ ਹੋਇਆ? ਅੱਛਾ, ਇਹ ਤਾਂ ਵਧੀਆ ਗੱਲ ਹੋਈ ਫਿਰ।
ਹਾਂ, ਗੱਲ ਤੇ ਵਧੀਆ ਆ ਕਿ ਜੋਬਨ ਦੱਸਣ ਡਿਆ ਸੀ, ਉਹ ਜੇਲ੍ਹ 'ਚ ਵੀ ਨਹੀਂ ਘੱਟ ਕਰਨ ਡਈ ਰਮਨ।
ਅੱਛਾ। ਜੋਬਨ ਹੁਣੇ ਕਦੋਂ ਆਏ?
ਉਹ ਆਏ ਸੀ, ਤੁਸੀਂ ਸਫਾਈ ਕਰਨ ਡੇ ਸੀ ਅੰਦਰ ਤੇ ਮੈਂ ਲੱਗਾ ਸੀ ਆਵਾਜ਼ ਮਾਰਨ, ਤੇ ਜੋਬਨ ਕਹਿੰਦਾ ਨਹੀਂ ਭਾਜੀ ਚਾਹ ਨਹੀਂ ਪੀਣੀ।
ਅੱਛਾ। ਅੱਛਾ। ਅੱਛਾ।
ਹੂੰ, ਜੋਬਨ ਦੱਸਣ ਡਿਆ ਸੀ ਜੇਲ੍ਹ 'ਚ ਨਹੀਂ ਘੱਟ ਕਰਨ ਡਈ।
ਅੱਛਾ, ਹੁਣ ਤਰਫਦੀ ਹੋਣੀ ਹੈ।
ਆਹੋ, ਉਹ ਕਿਤੇ ਗਏ ਹੋਣੇ ਨਾ ਇਹ, ਤੇ ਕਹਿੰਦੇ ਵੀ ਅੱਗੋਂ ਪੈਂਦੀ ਸੀ, ਕਰ ਲਓ ਤੁਸੀਂ ਜੋ ਕਰਨਾ।
ਹੂੰ। ਅੱਛਾ। ਅੱਛਾ, ਤੇ ਕਹਿ ਹੁਣ ਤੂੰ ਕਰ ਲੈ ਜੋ ਕਰਨਾ ਜੇਲ੍ਹ 'ਚ ਬਹਿ ਕੇ।
ਮੈਂ ਆਹੋ, ਨਹੀਂ ਮੈਂ ਜੋਬਨ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਜੋ ਕਰਨਾ ਉਹਦੇ ਸਰਕਾਰ ਨੇ ਹੀ ਕਰਨਾ।
ਆਹੋ, ਨਹੀਂ ਸਜ਼ਾ ਤਾਂ ਹੋਈ ਜਾਣੀ ਇਹਨਾਂ ਨੂੰ।
ਸਜ਼ਾ ਹੋਣੀ ਆ, ਹੋਣੀ ਕਿਉਂ ਨਹੀਂ?
ਤੇ ਮਾਸੀ ਹੁਣੇ ਫੜੇ ਗਏ ਕਿ ਨਹੀਂ?
ਨਹੀਂ, ਮਾਸੀ ਨਹੀਂ ਫੜੋਈ।
ਅੱਛਾ।
ਤੇ ਇੱਦਾਂ ਕਰਿਓ, ਸਵੇਰੇ ਪੇਸ਼ੀ ਆ ਤੇ ਸਵੇਰੇ ਅਸੀਂ ਦੋਨਾਂ ਨੇ ਜਾਣਾ, ਕਿਉਂ ਵਿਚੋਲੇ ਹੋਣ ਦੇ ਨਾਤੇ ਸਾਨੂੰ ਵੀ ਉੱਥੇ ਕੋਰਟ 'ਚ ਜਾਣਾ ਪੈਣਾ ਵਾ।
ਅੱਛਾ। ਠੀਕ ਆ। ਆਹੋ, ਸਾਨੂੰ ਗਵਾਹੀ ਤਾਂ ਦੇਣੀ ਪੈਣੀ ਹੈ।
ਹਾਂ,
ਤੇ ਕੋਈ ਗੱਲ ਨਹੀਂ, ਤੁਸੀਂ ਆਪਣੇ ਕੰਮ ਸਾਂਭ ਲਓ ਸਾਰੇ, ਜਿਹੜੇ ਪੱਠੇ ਪੁੱਠੇ ਵੱਢਣ ਵਾਲੇ ਵੱਢ ਲਓ।
ਚਲੋ ਠੀਕ ਆ, ਕੋਈ ਨਹੀਂ।
ਕੱਲ੍ਹ ਤੇ ਕੰਮ ਨਾ ਕੋਈ ਰੱਖਿਓ।
ਨਹੀਂ ਮੈਂ ਕੱਲ੍ਹ ਤੇ ਕੋਈ ਨਹੀਂ ਰੱਖਦਾ, ਮੈਂ ਕੰਮ ਮੁਕਾ ਲੈਣਾ ਤੇ ਤੁਸੀਂ ਵੀ ਤਿਆਰੀ ਰੱਖਿਓ, ਠੀਕ ਹੈ ਫਿਰ?
ਹਾਂਜੀ। ਹਾਂ, ਚਲੋ ਠੀਕ ਹੈ।
ਹਾਂ ਚੰਗਾ।
ਹੋ ਵਾਹਿਗੁਰੂ ਜੀ।
ਬੋਲਦੇ ਨਹੀਂ ਗਏ ਹੀ ਤੇ ਫਿਰ ਕੀ ਬਣਿਆ?
ਹੋਈ ਆ ਗੱਲ ਉਹਨਾਂ ਨਾਲ,
ਅੱਛਾ।
ਪਰ ਮੈਂ ਸੋਚ ਰਿਹਾ ਸੀ ਵੀ ਬੇਸ਼ਰਮੀ ਦੀ ਵੇਖ ਲਓ ਕਿੰਨੀ ਹੱਦ ਹੁੰਦੀ ਆ। ਸਾਰੇ ਸਬੂਤ ਉਹਨਾਂ ਦੇ ਬਰਖਲਾਫ, ਪੁਲਿਸ ਨੇ ਉਹਨਾਂ ਨੂੰ ਫੜ ਲਿਆ, ਪਰ ਜਿਹੜਾ ਉਹਨਾਂ ਦੇ ਮਨ ਦਾ ਹੰਕਾਰ ਵਾ ਨਾ, ਉਹ ਉਦਾਂ ਦਾ ਉਦਾਂ ਹੀ।
ਹੂੰ ਹੂੰ। ਕੋਈ ਗੱਲ ਨਹੀਂ, ਇਹੋ ਜਿਹਾ ਬੰਦਿਆਂ ਦਾ ਹੰਕਾਰ ਰੱਬ ਹੀ ਤੋੜੇ ਨਾ ਤੇ ਫੇਰ ਹੀ ਆ, ਅਸੀਂ ਕੁਝ ਨਹੀਂ ਕਰ ਸਕਦੇ ਜੇ ਉਹ।
ਦਲਜੀਤ ਨੇ ਸਗੋਂ ਗੱਲ ਕੀਤੀ ਉੱਥੇ, ਦਲਜੀਤ ਵੀ ਕਹਿਣ ਡਿਆ ਸੀ, ਕਹਿੰਦਾ ਸਜ਼ਾ ਤੁਸੀਂ ਭੁਗਤਣੀ ਆ ਹੁਣ, ਗਲਤੀ ਕੀਤੀ ਸਜ਼ਾ ਤਾਂ ਮਿਲਣੀ ਹੈ ਕਹਿੰਦਾ, ਤੇ ਨਾ ਅੱਗੋਂ ਉਹ ਗੱਲ ਤੁਸੀਂ ਕਰ ਲਓ ਜੋ ਕਰਨਾ, ਤੁਸੀਂ ਜੋ ਮਰਜ਼ੀ ਕਰ ਲਓ, ਸਜ਼ਾ ਦਵਾ ਦਿਓ, ਜੋ ਮਰਜ਼ੀ ਕਰੋ।
ਹੂੰ ਹੂੰ। ਹਾਂਜੀ। ਗੱਲ ਇਹ ਆ ਵੀ ਉਹ ਰਹੇ ਸ਼ੁਰੂ ਤੋਂ ਆਕੜ 'ਚ ਤੇ ਹੁਣ ਆਕੜ ਭੱਜ ਗਈ ਆ, ਪਰ ਸਾਡੇ ਸਾਹਮਣੇ ਉਹਨਾਂ ਦਾ ਮੰਨਣ ਨੂੰ ਜੀ ਨਹੀਂ ਕਰਦਾ। ਤੇ ਅਸੀਂ ਮਨਾ ਕੇ ਵੀ ਕੀ ਲੈਣਾ ਵਾ, ਇਹਨਾਂ ਨੂੰ ਮਨਾਉਣ ਵਾਲਾ ਵੀ ਰੱਬ ਆਪ ਹੀ ਆ, ਆਪੇ ਮਨਾ ਲੈਣਾ, ਵੇਖਿਓ ਨਾ ਸਾਰਾ ਕੁਝ। ਜੇ ਇੱਥੋਂ ਤੱਕ ਰੱਬ ਨੇ ਇਹਨਾਂ ਨੂੰ ਲਿਆਂਦਾ ਵਾ ਤੇ ਗਾਂਹ ਕੀ ਪਤਾ ਕੀ ਕੀ ਮਾੜਾ ਲਿਖਿਆ ਇਹਨਾਂ ਦੀ ਕਿਸਮਤ 'ਚ।
ਨਹੀਂ, ਵੱਡੀ ਟੈਨਸ਼ਨ ਤੇ ਮੇਰੀ ਲੱਥ ਗਈ ਸਾਰੀ ਵੀ ਇਹ ਫੜੇ ਗਏ ਆ।
ਹੂੰ ਹੂੰ।
ਹੁਣ ਕੱਲ ਪੇਸ਼ੀ ਆ ਤੇ ਆਉਂਦੇ ਆਉਂਦੇ ਅਸੀਂ ਮੁਖਤਿਆਰ ਭਾਜੀ ਘਰ ਵੀ ਗਏ ਹਾਂ, ਦਲਜੀਤ ਵੀ ਨਾਲ ਹੀ ਸੀਗਾ।
ਅੱਛਾ।
ਅਸੀਂ ਕਹਿ ਕੇ ਆਏ ਆ ਵੀ ਕੱਲ ਤਿਆਰੀ ਰੱਖਿਓ, ਕਿਉਂ ਜੇ ਉਹਨਾਂ ਨੇ ਬਿਆਨ ਲੈਣੇ ਹੋਏ ਤੇ ਫਿਰ ਉਹਨਾਂ ਨੇ ਵਿਚੋਲੇ ਲਈ ਸੱਦਣੇ ਹੀ ਆ ਨਾਲ, ਹਨਾ।
ਬਿਲਕੁਲ, ਜਿਹਨਾਂ ਰਿਸ਼ਤਾ ਕਰਾਇਆ ਉਹਨਾਂ ਦਾ ਤੇ ਬਣਦਾ।
ਤੇ ਆਹੋ, ਤੇ ਇਹਨਾਂ ਦਾ ਵੀ ਤੇ ਇਹ ਜਦੋਂ ਕਹਿਣਗੇ ਮੂੰਹ ਆਪਣੇ ਵੀ ਤੰਗੀ ਦਿੰਦੇ ਸੀ ਸਾਨੂੰ ਵੀ ਕਹਿੰਦੇ ਸੀ ਗੱਡੀ ਵੱਲੋਂ, ਤੇ ਫਿਰ ਗੱਲ ਪੱਕੀ ਹੋ ਜਾਂਦੀ ਆ।
ਹੂੰ।
ਤੇ ਤੁਸੀਂ ਵੀ ਤਿਆਰ ਰਹੋ ਤੇ ਮੰਮੀ ਨੂੰ ਵੀ ਤਿਆਰ ਕਰ ਲਿਓ, ਠੀਕ ਆ।
ਕੋਈ ਨਹੀਂ, ਹੁਣ ਇਸ ਗੱਲ ਦੀ ਤੇ ਸੰਤੁਸ਼ਟੀ ਹੋ ਗਈ ਹੈ ਨਾ ਵੀ ਕੋਈ ਨਹੀਂ, ਰੱਬ ਨੇ ਇਹਨਾਂ ਨੂੰ ਸਜ਼ਾ ਦਿੱਤੀ ਹੈ। ਭਾਵੇਂ ਹੀ ਰੁਪਿੰਦਰ ਨੂੰ ਨਹੀਂ ਬਚਾ ਸਕੇ, ਘੱਟੋ ਘੱਟ ਉਹਦੇ ਮਗਰੋਂ ਹੀ ਉਹਦੇ ਕਾਤਲ ਨੂੰ ਸਜ਼ਾ ਤੇ ਦਵਾਈ ਸਕੇ ਆ ਨਾ। ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ ਜਾਣਾ ਵਾ। ਜੇ ਅਸੀਂ ਸਾਰਾ ਕੁਝ ਰੱਬ ਆਸਰੇ ਛੱਡਿਆ ਸੀ ਨਾ, ਤੇ ਰੱਬ ਨੇ ਸਾਡਾ ਸਾਥ ਦਿੱਤਾ ਹੀ ਆ, ਕਿਸੇ ਗੱਲੋਂ ਪਿੱਛੇ ਨਹੀਂ ਰੱਖਿਆ ਹੈਗਾ।
ਨਹੀਂ ਬਸ ਹੁਣ ਤੇ ਇਹੋ ਗੱਲ ਦੀ ਉਡੀਕ ਵਾ, ਬਸ ਛੇਤੀ ਨਾਲ ਇਹਨਾਂ ਨੂੰ ਸਜ਼ਾ ਹੋ ਜੇ ਤੇ ਕੁੜੀ ਸਾਡੀ ਦੀ ਆਤਮਾ ਨੂੰ ਸ਼ਾਂਤੀ ਮਿਲੇ।